ਜਸਵੀਰ ਸਿੰਘ ਡਿਪਟੀ ਜੇਤੂ ਕਰਾਰ ਹੋਏ ਨੇ, ਤਾਂ ਗੱਲਬਾਤ ਕਰਦੇ ਉਹਨਾਂ ਨਾਲ। ਕਿਸ ਤਰ੍ਹਾਂ ਸਮਝਦੇ ਹੋ ਤੁਸੀਂ ਅੱਜ ਐਮਸੀ ਸਾਹਿਬ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਜਿੱਤ ਹੈ ਜੀ, ਸਾਰੀ ਕਾਂਗਰਸ ਪਾਰਟੀ ਦੀ ਜਿੱਤ ਹੈ ਜੀ, ਸਾਰੀ ਸਾਧ ਸੰਗਤ ਦੀ ਜਿੱਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲਕਾ ਇੰਚਾਰਜ ਸਾਡੇ ਨਾਲ ਅਜੇਪਾਲ ਸੰਧੂ ਜੁੜੇ ਆ। ਸੰਧੂ ਸਾਹਿਬ, ਕਿਵੇਂ ਦੇਖਦੇ ਹੋ ਜਿੱਤ ਨੂੰ?
ਇਹ ਲੋਕਾਂ ਦੇ ਫਤਵੇ ਦੀ ਜਿੱਤ ਆ। ਇੱਕੀ ਨੰਬਰ ਵਾਰਡ ਦੇ ਸਮੂਹ ਵੋਟਰ ਸਾਹਿਬਾਨ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਜਸਵੀਰ ਸਿੰਘ ਜੀ ਡਿਪਟੀ, ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਜਿੱਤ ਦਾ। ਬਾਕੀ ਹਰ ਕੈਂਡੀਡੇਟ ਨੂੰ ਉਹਦਾ ਬਣਦਾ ਮਾਣ ਸਤਿਕਾਰ ਲੋਕਾਂ ਨੇ ਦਿੱਤਾ। ਸਾਰਿਆਂ ਨੂੰ ਵਧਾਈ ਦੇ, ਸਾਰੇ ਵਾਰਡ ਦੇ ਲੋਕ ਤੇ ਸ਼ਹਿਰ ਦੇ ਲੋਕ ਇਸ ਗੱਲੋਂ ਵਧਾਈ ਦੇ ਪਾਤਰ ਆ ਕਿ ਪੁਰ ਅਮਨ ਚੋਣ ਹੋਈ ਆ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ। ਇਹਦੇ ਲਈ ਮੈਂ ਸਾਰੀਆਂ ਪਾਰਟੀਆਂ ਦਾ, ਸਾਰੇ ਲੋਕਾਂ ਦਾ ਤੇ ਖਾਸ ਤੌਰ ਤੇ ਸਾਡੇ ਕਾਂਗਰਸ ਪਾਰਟੀ ਦੇ ਜਿਨ੍ਹਾਂ ਨੇ ਸਪੋਰਟ ਦਿੱਤੀ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਲਕਾ ਇੰਚਾਰਜ ਸਾਡੇ ਨਾਲ ਦਰਸ਼ਨ ਜਿਹੜੇ ਜੁੜੇ ਆ, ਜੋ ਜੈਤੋ ਦੇ ਹਲਕਾ ਇੰਚਾਰਜ ਦਰਸ਼ਨ ਸਿੰਘ ਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਜਿੱਤ ਨੂੰ ਜੀ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਕਾਂਗਰਸ ਪਾਰਟੀ ਨੇ ਇੱਥੋਂ ਜਿਹੜੀ ਇੱਕੀ ਨੰਬਰ ਵਾਰਡ ਚੋਂ ਜਿੱਤ ਪ੍ਰਾਪਤ ਕੀਤੀ ਹੈ। ਇਹਦੇ ਪਿੱਛੇ ਸਰਦਾਰ ਅਜੇਪਾਲ ਸਿੰਘ ਸੰਧੂ ਜੀ ਜਿਹੜੇ ਹਲਕਾ ਇੰਚਾਰਜ ਨੇ, ਇਹਨਾਂ ਦੀ ਬੜੀ ਵੱਡੀ ਮਿਹਨਤ ਹੈ ਤੇ ਲੋਕਾਂ ਨੇ ਬੜਾ ਵੱਡਾ ਸਾਥ ਦਿੱਤਾ ਹੈ ਤੇ ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਆਪਣੇ ਵੱਲੋਂ ਵੀ ਕਿ ਸੰਧੂ ਸਾਹਿਬ ਦੀ ਜਿੱਥੇ ਸ਼ਾਨ ਬਣੀ ਹੈ, ਉੱਥੇ ਡਿਪਟੀ ਸਿੰਘ ਨੂੰ ਐਮਸੀ ਬਣਾ ਕੇ ਲੋਕਾਂ ਨੇ ਇਸ ਹਲਕੇ ਦੇ ਵਿਕਾਸ ਵਾਸਤੇ ਉਹਨਾਂ ਨੇ ਬੜਾ ਫੈਸਲਾ ਸਹੀ ਲਿਆ ਹੈ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਕੰਮਕਾਰ ਹੈ ਉਹ ਅੱਗੇ ਲਾ ਕੇ ਕਰਾਉਣਗੇ ਤੇ ਕਾਂਗਰਸ ਦੀ ਜਿੱਤ ਹੋਈ ਹੈ, ਲੋਕਾਂ ਦੀ ਜਿੱਤ ਹੋਈ ਹੈ। ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਤੋਂ ਕੋਈ ਜੇਤੂ ਕਰਾਰ ਹੋਏ ਨੇ, ਤਾਂ ਉੱਥੇ ਹੀ ਅੱਜ ਹਲਕਾ ਇੰਚਾਰਜ ਅਜੇਪਾਲ ਸਿੰਘ ਸੰਧੂ ਔਰ ਹਲਕਾ ਇੰਚਾਰਜ ਜੈਤੋ ਦੇ ਦਰਸ਼ਨ ਸਿੰਘ ਜਿਹੜੇ ਹੈਗੇ ਪਹੁੰਚੇ ਆ। ਕੈਮਰਾ ਪਰਸਨ ਕ੍ਰਿਸ਼ਨ ਦੇ ਨਾਲ ਮੈਂ ਸ੍ਰੀ ਚੰਦਰ, Lok insaf Tv, ਕੋਟਕਪੂਰਾ।